ਇਹ ਹੁਣ ਇੱਥੇ ਜਿਵੇਂ ਅਹ, ਸ਼- ਉਹ ਹੁੰਦਾ ਵਾ, ਮੀਂਹ ਪੈਂਦਾ ਫੇਰ ਰੁਕ ਜਾਂਦਾ ਵਾ, ਜਾਣੀ ਇਸ ਤਰ੍ਹਾਂ ਕੋਈ ਪਤਾ ਨਹੀਂ ਕਿਹੜੇ ਵੇਲੇ ਮੀਂਹ ਪੈਣ ਲੱਗ ਜਾਂਦਾ, ਕਿਹੜੇ ਵੇਲੇ ਕੀ ਹੋ ਜਾਂਦਾ ਵਾ। ਉਹ ਮਾਹੌਲ ਠੀਕ ਹੈ, ਠੰਡਾ ਵਾ, ਕੋਈ ਚੱਕਰ ਨਹੀਂ ਹੈ ਵੀ ਇਹ ਨਹੀਂ ਹੈਗਾ ਵੀ ਹਾਂ ਵੀ ਆਂਦੇ ਆਪਾਂ ਨੂੰ ਕੋਈ ਪਰੇਸ਼ਾਨੀਆਂ ਦਾ ਸਾ- ਬ- ਕਰਨਾ ਪੈ ਜਾਏ ਕੋਈ, ਠੀਕ ਆ, ਉਹ ਵੀ ਕੋਈ ਪਰੇਸ਼ਾਨੀ ਨਹੀਂ ਹੈਗੀ। ਇਹ ਛੇ ਕੁ ਮਹੀਨੇ ਤੱਕ ਇਹਨਾਂ ਨੇ ਤਿਆਰ ਕਰ ਦੇਣਾ, ਦੀਵਾਲੀ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਤਿਆਰ ਕਰ ਦਾਂਗੇ। ਵੀ ਸ਼ਰਧਾਲੂ ਵਗੈਰਾ ਮੱਥਾ ਟੇਕਣ ਆਉਂਦੇ ਆ। ਇਹ ਪਿੰਡ ਦੇ ਵਿੱਚ ਹੀ ਆਪਾਂ ਤੁਹਾਨੂੰ ਸ਼ਹਿਰ ਦਿਖਾਵਾਂਗੇ, ਸ਼ਹਿਰ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਕੀ ਮਾਹੌਲ ਆ ਸ਼ਹਿਰ ਦਾ, ਕੀ ਨਹੀਂ ਹੈਗਾ। ਠੀਕ ਆ, ਅੱਗੇ ਦੇ ਅੱਗੇ ਸ਼ੇਅਰ ਕਰੀ ਜਾਇਆ ਕਰੋ ਵੀ ਘਰੇ ਬੈਠੇ ਆਪਾਂ ਤੁਹਾਨੂੰ ਗੁਜਰਾਤ ਦਿਖਾ ਦਿੰਦੇ ਆ। ਇੱਥੇ ਦੀ ਹਾਂ ਇੱਕ ਗੱਲ ਹੈਗੀ ਆ, ਇੱਥੇ ਦੇ ਲੋਕ ਨਾ ਚੌਲ ਬਹੁਤ ਜ਼ਿਆਦਾ ਖਾਂਦੇ ਆ, ਰਾਈਸ ਵਗੈਰਾ ਬਹੁਤ ਜ਼ਿਆਦਾ ਖਾਂਦੇ ਨੇ, ਪਰ ਇੱਥੇ ਅ, ਫਸਲ ਨਹੀਂ ਹੈ ਚੌਲਾਂ ਦੀ, ਚੌਲਾਂ ਦੀ ਫਸਲ ਨਹੀਂ ਹੈਗੀ ਇੱਥੇ। ਤੇ ਆਪਣੇ ਉੱਥੇ ਚੌਲ ਲਾ ਲਾ ਕੇ ਮਰੇ ਪਏ ਆ, ਕੋਈ ਖਾਂਦਾ ਨਹੀਂ ਚੌਲਾਂ ਨੂੰ, ਕੋਈ ਪੁੱਛਦਾ ਨਹੀਂ। ਚੌਲਾਂ ਨੇ ਪੱਧਰ ਨੀਵਾਂ ਕੀਤਾ ਪਿਆ ਪਾਣੀ ਦਾ। ਇੱਥੇ ਅ, ਹੈਗਾ ਵਾ ਡੇਢ ਸੌ ਫੁੱਟ ਤੇ, ਇੱਕ ਸੌ ਵੀਹ ਫੁੱਟ ਤੇ, ਇੱਕ ਸੌ ਵੀਹ ਫੁੱਟ ਤੇ ਪਾਣੀ ਨਿਕਲਿਆ ਹੁੰਦਾ ਵਾ, ਸਾਫ਼ ਪਾਣੀ ਜਿਹੜਾ ਪੀਣ ਯੋਗ ਆ। ਜਿਹੜਾ ਆਪਣੇ ਉੱਥੇ ਆ, ਉੱਥੇ ਤਿੰਨ ਸੌ ਢਾਈ ਸੌ ਫੁੱਟ ਤੇ ਬੜੇ ਆਰਾਮ ਨਾਲ ਨਿਕਲਦਾ ਪਾਣੀ, ਪੀਣ ਵਾਲਾ ਪਾਣੀ। ਵੀ ਇੰਨਾ ਪੱਧਰ ਆਪਣਾ ਨੀਵਾਂ ਹੋ ਚੁੱਕਿਆ ਵਾ। ਤੇ ਕੀ ਫਾਇਦਾ ਯਾਰ ਇਹੋ ਜਿਹੇ ਚ- ਫਸਲਾਂ ਲਾਈ ਦਾ ਵੀ ਆਪਣੇ ਆਪ ਆਪ ਨੁਕਸਾਨ ਕਰੀ ਜਾਈਏ। ਇਹ ਤੁਹਾਡੇ ਨਾਲ ਤਾਂ ਇਹੀ ਬੰਦੇ ਚੰਗੇ ਨੇ, ਕੋਈ ਛੇੜਖਾਨੀ ਤਾਂ ਨਹੀਂ ਕਿਸੇ ਨਾਲ ਕਰਦੇ, ਸਾਰੇ ਖੁਸ਼ ਰਹਿੰਦੇ ਪਏ ਆ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਆਪਣੇ ਉੱਥੇ ਚੌਲ ਲਾ ਲਾ ਕੇ ਕਮਲੇ ਹੋਏ ਪਏ ਆ ਵੀ ਪਤਾ ਨਹੀਂ ਕਿੰਨੀ ਕੁ ਫਸਲ ਨੂੰ ਐਮ ਐਸ ਪੀ ਮਿਲਦੀ ਪਈ ਹੈ, ਫਲਾਣਾ ਧਮਕਾਣਾ। ਐਮ ਐਸ ਪੀ ਦਿੰਦੇ ਹੀ ਤਾਂਹੀਓ ਆ ਵੀ ਨੁਕਸਾਨ ਹੋਵੇ ਤੁਹਾਡੇ ਲੋਕਾਂ ਦਾ, ਠੀਕ ਹੈ ਨਾ। ਪਾਣੀ ਵਾਸਤੇ ਸੋਚੋ ਵੀ ਕੱਲ੍ਹ ਨੂੰ ਦਿੱਕਤ ਨਾ ਹੋਵੇ ਤੁਹਾਨੂੰ ਕੋਈ। ਹਾਂਜੀ ਸਰ, ਨਦੀ ਦਾ ਆਪਾਂ ਇੱਥੋਂ ਤੱਟ ਦੇ ਉੱਤੋਂ ਰਾਈਟ ਘੁੰਮ ਜਾਣਾ, ਠੀਕ ਆ। ਤੇ ਉਹ ਆਸ਼ਰਮ ਆ। ਮੇਰਾ ਵੀਰ ਥੋੜ੍ਹਾ ਸੋਚੋ, ਠੀਕ ਆ, ਆਪਣਾ ਨੁਕਸਾਨ ਆਪ ਨਾ ਕਰੋ। ਇਸ ਕਰਕੇ ਹੁਣ ਆਸ਼ਰਮ 'ਚ ਜਾਣਾ ਵਾ, ਉੱਥੇ ਰੋਟੀ ਪਾਣੀ ਖਾਣਾ, ਉੱਥੇ ਵੀ ਚੌਲ ਹੀ ਨੇ। ਇੰਨੇ ਲੋਕ ਇੱਥੇ ਚੌਲ ਖਾਂਦੇ ਨੇ, ਪਰ ਚੌਲਾਂ ਦੀ ਫਸਲ ਹੀ ਨਹੀਂ ਹੈ ਇੱਥੇ। ਤੁਹਾਡੇ ਲੋਕੀ ਸਾਲੇ ਚੌਲ ਲਾ ਲਾ ਕੇ ਕਮਲੇ ਹੋਏ ਪਏ ਵੀ ਚੌਲ ਖਾ ਲਓ, ਚੌਲ ਖਾ ਲਓ। ਵੀ ਚੌਲ ਸਾਰਿਆਂ ਨਾਲੋਂ ਵੱਧ ਜਿਹੜਾ ਪਾਣੀ ਆ ਨਾ, ਚੌਲਾਂ 'ਚ ਖਰਾਬ ਹੁੰਦਾ ਵਾ।
આછું કે ને ખા બાપના, ખા બાપના.
ਇਹ ਪਪੀਤਾ ਵੇਚ ਰਹੇ ਆ ਦੇਖੋ।
ખાવું તો કે વાત.
ਹੂੰ ਇਸ ਕਰਕੇ ਮੇਰੇ ਵੀਰ ਸਿਆਣੇ ਬਣੋ, ਠੀਕ ਆ। ਓਕੇ ਜੀ। ਇਹ ਆ ਗਏ ਆਪਾਂ ਨਿਰਮਲਾ ਨਦੀ ਜਿਹੜੀ, ਨਿਰਮਲਾ ਪਤਾ ਨਹੀਂ ਨਿਰਮਲਾ ਨਰਮਲਾ ਨਿਰਮਲਾ ਨਦੀ ਆ। ਓਕੇ, ਤੇ ਇਹਦੇ ਵਿੱਚ ਜਾਣੀ ਮੰਨ ਕੇ ਚੱਲੋ ਵੀ ਇਹ ਸਟੇਟ ਹੈਗੀ ਆ, ਬਹੁਤ ਜ਼ਬਰਦਸਤ ਚੀਜ਼ ਆ। ਕੋਈ ਵਾਤਾਵਰਨ ਨਾਲ ਕੋਈ ਛੇੜਖਾਨੀ ਨਹੀਂ ਕਰਦੇ ਇੱਥੇ, ਜਿਵੇਂ ਆਪਣੇ ਉੱਥੇ ਕੋਈ ਨਾ ਕੋਈ ਪੰਗਾ ਖੜਾ ਕਰੀ ਰੱਖਦੇ ਆ ਕੁਛ ਨਾ ਕੁਛ, ਇੱਥੇ ਉਹ ਚੀਜ਼ ਨਹੀਂ ਹੈਗੀ। ਤੇ ਨਾਰੀਅਲ ਵਗੈਰਾ ਦੀ ਖੇਤੀ ਬਹੁਤ ਜ਼ਿਆਦਾ ਹੁੰਦੀ ਹੈ ਉਰੇ, ਨਾਰੀਅਲ ਹੋ ਗਿਆ ਤੇ ਆਪਣਾ ਕੇਲੇ ਹੋ ਗਏ, ਕੇਲੇ ਦੀ ਖੇਤੀ। ਪਰ ਇੱਥੇ ਇਹ ਆ ਵੀ ਮੌਸਮ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਚੀਜ਼ ਹੋ ਜਾਂਦੀ ਹੈ, ਖਰਾਬ ਵੀ ਹੋ ਜਾਂਦਾ ਵਾ ਤੇ ਕਦੇ ਬਾਰਿਸ਼ ਹੋ ਜਾਂਦੀ ਆ, ਕਦੇ ਕੁਛ ਹੋ ਜਾਂਦਾ, ਯਾਨੀ ਕੁਛ ਨਾ ਕੁਛ ਇੱਥੇ ਹੁੰਦਾ ਹੀ ਰਹਿੰਦਾ ਵਾ। ਮੀਂਹ ਪੈ ਗਿਆ, ਕਦੇ ਧੁੱਪ ਨਿਕਲ ਆਈ, ਕਦੇ ਬੱਦਲ ਹੋ ਗਏ, ਠੀਕ ਹੈ ਜੀ। ਇੱਥੇ ਇਹ ਚੱਲਦਾ ਰਹਿੰਦਾ ਵਾ ਆਮ ਨਾਲ ਗੱਲਾਂ, ਨਾਰਮਲੀ ਚੀਜ਼ ਆ। ਯਾਰ ਫਸ ਗਿਆ ਸੀ। ਤੇ ਆਪਣੇ ਯਾਨੀ ਉੱਥੋਂ ਇਹ ਪੰਜਾਬ ਤੋਂ ਤੇਰਾਂ ਸੌ ਕਿਲੋਮੀਟਰ ਪੈਂਦਾ ਗੁਜਰਾਤ ਸਟੇਟ, ਠੀਕ ਹੈ ਜੀ। ਘੁੰਮਣ ਫਿਰਨ ਨੂੰ ਵਧੀਆ ਜਗ੍ਹਾ ਵਾ, ਕੋਈ ਦਿੱਕਤ ਨਹੀਂ ਹੈਗੀ, ਕੋਈ ਇੱਥੇ ਲੜਾਈ ਝਗੜਾ ਨਹੀਂ, ਕੋਈ ਇੱਥੇ ਫਰੋਡ ਹੀ ਨਹੀਂ ਹੁੰਦੇ ਵੀ ਹਾਂ ਵੀ ਇੱਥੇ ਫਰੋਡ ਜ਼ਿਆਦਾ ਹੁੰਦੇ ਆ, ਵੀ ਬੰਦਾ ਜਿਵੇਂ ਮਰਜ਼ੀ ਆਪਣਾ ਖਾਵੇ ਪੀਵੇ ਇੰਜੋਏ ਕਰੇ, ਠੀਕ ਆ। ਇੱਥੇ ਸਾਰੇ ਇਹੀ ਕੰਮ ਚੱਲਦੇ ਆ। ਪਰ ਇੱਥੇ ਇੰਨਾ ਵੀ ਪੜ੍ਹਾਈ ਪੜੂਈ ਘੱਟ ਹੀ ਆ ਇੱਥੇ ਲੋਕਾਂ ਦੀ, ਤਾਂ ਕਰਕੇ ਥੋੜ੍ਹੀ ਜਿਹੀ ਪਰੇਸ਼ਾਨੀ ਹੁੰਦੀ ਆ।